ਕਬੀਰ ਸੰਗਤਿ ਕਰੀਐ ਸਾਧ ਕੀ ਅੰਤਿ ਕਰੈ ਨਿਰਬਾਹ। ਸਾਕਤ ਸੰਗ ਨ ਕੀਜੀਐ ਜਾ ਤੇ ਹੋਏ ਬਿਨਾਹ।
ਹੁਣ ਦੋ ਕਿਸਮ ਨੇ, ਸ਼ਕਲ ਇੱਕ ਹੈ, ਬੰਦੇ ਦੋ ਨੇ। ਬਾਹਰ ਨੂੰ ਦੇਖਣ ਨੂੰ, ਬਾਹਰੋਂ ਦੇਖਣ ਨੂੰ ਇੱਕ ਹੈ ਤੇ ਬੰਦੇ ਦੋ ਨੇ, ਉਲਟ ਨੇ ਇੱਕ ਦੂਏ ਤੇ। ਇੱਕ ਤਾਂ ਸਾਧ ਹੈ, ਇੱਕ ਉਹਦੇ ਰੂਪ ਚ ਸਾਕਤ ਹੈ। ਸਾਕਤ ਬਿਲਕੁਲ 180 ਡਿਗਰੀ ਤੇ ਹੈ ਸੰਤ ਨੂੰ ਪੁੱਠਾ। ਕਹਿੰਦਾ ਜੇ ਸੰਗਤ ਕਰੀਏ ਤਾਂ ਸਾਧ ਦੀ ਕਰੀਏ, ਪਰ ਸਾਧਾਂ ਦੀ ਤਾਂ ਸਾਰੀ ਕਾਸ਼ੀ ਭਰੀ ਪਈ ਸੀ। ਜਿਨ੍ਹਾਂ ਦੀ ਉਦੋਂ ਤੱਕ ਸੰਗਤ ਕੀਤੀ ਹੈ ਕਬੀਰ ਨੇ, ਉਹਨਾਂ 'ਚ ਇੱਕ ਵੀ ਸਾਧ ਨਹੀਂ ਸੀ। ਜਦ ਮਗਹਰ ਤੇ ਮੁੜ ਕੇ ਆਇਆ, ਇਹ ਬਾਣੀ ਜਦ ਰਚੀ ਹੈ ਉਹਨੇ, ਮਗਰੋਂ ਆ ਕੇ ਗੱਲ ਕਹੀ ਹੈ ਇਹ। ਜਦ ਫੇਰ ਸੰਗਤ ਦੇ ਵਿੱਚ ਸਾਧ ਆਉਣ ਲੱਗੇ ਨੇ, ਉਹਨਾਂ ਨੂੰ ਕਹਿ ਰਿਹਾ, ਪਬਲਿਕ ਨੂੰ ਕਹਿ ਰਿਹਾ ਵੀ ਸੰਗਤ ਕਰੀਏ ਸਾਧ ਕੀ। ਪਹਿਲਾਂ ਕੀ ਕਰਦਾ ਸੀ ਬਈ ਸਾਰੀ ਕਾਸ਼ੀ 'ਚ ਸਾਧ ਹੈ ਨਹੀਂ ਸੀ ਕੋਈ? ਨਹੀਂ ਸੀ, ਸਾਰੇ ਸਾਕਤ ਤੇ। ਜਿੱਥੇ ਮਾਇਆ ਦੀ ਗੱਲ ਚੱਲੂਗੀ, ਜਿੱਥੇ ਮਨੋਕਾਮਨਾ ਦੀ ਗੱਲ ਚੱਲੂਗੀ, ਉਹ ਸਾਕਤ ਨੇ, ਸਾਧ ਹੈ ਹੀ ਨਹੀਂ। ਉਹ ਡੇਰੇ ਨੇ ਸਾਰੇ ਹੀ ਮਾਇਆ ਧਾਰੀਆਂ ਦੇ, ਗੁਰੂ ਘਰ ਨਹੀਂ ਹੈ। ਜਿੱਥੇ ਮਨੋਕਾਮਨਾ ਦੀ ਗੱਲ ਚੱਲੂਗੀ ਤਾਂ ਡੇਰੇ ਨੇ, ਸਭ ਡੇਰੇ ਹੀ ਨੇ। ਇਹਨਾਂ ਨੇ ਗੁਰਦੁਆਰਾ ਜੇ ਨਾਂ ਰੱਖ ਲਿਆ ਫਿਰ ਕੀ ਹੋ ਗਿਆ, ਉਹ ਵੀ ਡੇਰਾ ਹੀ ਹੈ। ਜਿੱਥੇ ਮਾਇਆ ਪ੍ਰਧਾਨ ਹੈ ਉਹ ਡੇਰਾ ਹੈ। ਡੇਰਾ ਬਣਾਇਆ ਹੋਇਆ ਉਹਨਾਂ ਨੇ, ਉਹ ਜਿਹਨੂੰ ਕਹੇ ਡੱਡਾ ਡੇਰਾ, ਇਹ ਨਹੀਂ, ਉਹਨਾਂ ਨੇ ਉਹਨੂੰ ਡੇਰਾ ਬਣਾਇਆ, ਹਰਮੰਦਰ ਬਣਾਤਾ, ਡੇਰਾ ਬਣਾਤਾ। ਹਰਮੰਦਰ ਤਾਂ ਉਹ ਹੈ ਨਹੀਂ, ਹਰਮੰਦਰ ਦੀ ਜਗ੍ਹਾ ਡੇਰਾ ਹੈ। ਫਿਰ ਉਹ ਜੇ ਅਸਲੀ ਹਰਮੰਦਰ ਨਹੀਂ, ਝੂਠ ਹੈ, ਫਿਰ ਡੇਰਾ ਉਹ। ਧੋਖਾ ਕੀਤਾ ਲੋਕਾਂ ਨਾਲ, ਆਪਣੇ ਆਪ ਨਾਲ ਵੀ ਧੋਖਾ ਕਰਦੇ ਨੇ। ਇਹ ਧੋਖੇਬਾਜ਼ ਨੇ ਸਾਰੇ, ਧੋਖਾ ਹੀ ਕਰਦੇ ਹੁੰਦੇ ਨੇ। ਕਾਹਦੇ ਵਾਸਤੇ? ਮਾਇਆ ਵਾਸਤੇ, ਇਹ ਭੀੜ ਇਕੱਠੀ ਕਰਨ ਵਾਸਤੇ, ਗਰੁੱਪ ਬਣਾਉਣ ਵਾਸਤੇ, ਉਹ ਗਰੁੱਪ ਨੂੰ ਮਗਰ ਲਾ ਕੇ ਰਾਜ ਤੱਕ ਪਹੁੰਚਣ ਵਾਸਤੇ। ਆਹ ਕੁਛ ਹੈ। ਸੰਗਤ ਕਰੀਏ ਸਾਧ ਕੀ, ਜੇ ਸੰਗਤ ਕਰੀਏ ਤਾਂ ਸਾਧ ਦੀ ਕਰੀਏ।
ਅੰਤ ਕਰੈ ਨਿਰਬਾਹ,
ਸਾਧ ਕੌਣ ਹੁੰਦਾ? ਤਿਆਗੀ, ਮਾਇਆ ਤੋਂ ਤਿਆਗੀ ਸਾਧ ਹੈ। ਉਹ ਤਾਂ ਸੰਸਾਰ ਤੋਂ ਤਿਆਗੀ ਦਾ ਨਾਮ ਸਾਧ ਹੈ। ਸੰਸਾਰ ਤੋਂ ਪੁੱਠਾ ਚੱਲਦਾ ਉਹ, ਸਾਕਤਾ ਨਾ ਉਲਟ ਪਾਸੇ ਚੱਲਦਾ, ਉਲਟੀ ਰੇ ਮਨ ਉਲਟੀ ਰੇ, ਸਾਕਤ ਸਿਉ ਕਰ ਉਲਟੀ ਰੇ।
ਅੰਤ ਕਰੈ ਨਿਰਬਾਹ।
ਅੰਤ ਵੇਲੇ ਨਿਰਵਾਹ ਕਰਦਾ, ਅੰਤ ਵੇਲੇ ਬਾਂਹ ਫੜਦਾ ਹੈ ਸਾਧ ਦੀ। ਜਿਹੜੀ ਗੱਲ ਕਹੀ ਹੋਈ ਹੈ, ਸਿਆਣੇ ਦਾ ਕਿਹਾ ਔਲੇ ਦਾ ਖਾਧਾ, ਕਹਿੰਦਾ ਪਿੱਛੋਂ ਪਤਾ ਲੱਗਦਾ।
ਅੰਤ ਕਰੇ ਨਿਰਵਾਹ, ਅੰਤ ਵੇਲੇ ਨਿਭੂਗੀ ਉਹ ਸੱਚ ਨਾਲ, ਸੱਚਖੰਡ ਨਾਲ ਖੋਟ ਕੱਢ ਦੇਣੀ ਉਹਨਾਂ ਨੇ, ਉਹਨੂੰ ਨਹੀਂ ਕਿਸੇ ਨੇ ਉੱਥੋਂ ਸੱਚਖੰਡ ਚੋਂ ਬਾਹਰ ਸੁੱਟਣਾ।
ਸਾਕਤ ਸੰਗ ਨ ਕੀਜੀਐ ਜਾ ਤੇ ਹੋਏ ਬਿਨਾਹ।
ਸਾਕਤ ਸੰਗ ਨਹੀਂ ਕਰਨੀ ਚਾਹੀਦੀ, ਸਾਕਤ ਦੀ ਸੰਗਤ ਨਹੀਂ ਕਰਨੀ ਚਾਹੀਦੀ। ਸਾਕਤ ਮਨ, ਸਾਕਤ ਤਾਂ ਮਾਇਆ ਨਾਲ ਜੋੜਦਾ, ਮਾਇਆ ਦੀ ਇੱਛਾਵਾਂ ਪੈਦਾ ਕਰਦਾ, ਮਾਇਆ ਦੀ ਭੁੱਖ ਪੂਰੀ ਕਰਨ ਦੇ ਠੇਕਾ ਲੈਂਦਾ, ਹਾਲਾਂਕਿ ਕਰ ਨਹੀਂ ਸਕਦਾ, ਪਰ ਠੇਕੇਦਾਰ ਬਣਿਆ ਹੋਇਆ। ਭੁੱਖ ਤਾਂ ਉਹਦੇ ਆਪਣੇ ਅੰਦਰ ਹੈ, ਆਪਣੀ ਪੂਰੀ ਕਰਨ ਖਾਤਰ ਲੋਕਾਂ ਨੂੰ ਪ੍ਰਚਾਰ ਕੀਤਾ ਵੀ ਮੈਨੂੰ ਲੈ ਲੈ ਧਨ ਦੋ, ਦਸਵੰਧ ਦੋ, ਉਹ ਦੋ। ਭੁੱਖ ਤਾਂ ਤੇਰੇ ਅੰਦਰ ਹੈ, ਤੂੰ ਦੂਏ ਦੀ ਕੀ ਦੂਰ ਕਰ ਦੇਗਾ? ਜਿਨ੍ਹਾਂ ਦੇ ਆਪਣੇ ਅੰਦਰ ਭੁੱਖ ਹੈ, ਉਹ ਦੂਏ ਦੀ ਭੁੱਖ ਕਿਵੇਂ ਦੂਰ ਕਰ ਦੇਣਗੇ? ਜਿਹੜੇ ਪਰਮੇਸ਼ਰ ਦੀ ਗੱਲ ਕਰਦੇ ਨੇ, ਪਰਮੇਸ਼ਰ ਦੀ ਤਾਂ ਇੱਕ ਵਿਚਾਰਧਾਰਾ ਹੈ, ਹੁਕਮ ਹੈ ਉਹਦਾ, Gurbani 'ਚ ਲਿਖਿਆ ਹੋਇਆ। ਇਹਦੇ ਤਹਿਤ ਦੁਨੀਆ ਨੂੰ ਉਪਦੇਸ਼ ਕਰਨਾ, ਇਹ ਤਾਂ ਦੁਨੀਆ ਦੇ ਖਿਲਾਫ ਹੈ, ਫਿਰ ਇਹ ਉਪਦੇਸ਼ ਦੇ ਖਿਲਾਫ ਹੈ ਦੁਨੀਆ ਤਾਂ। ਜੇ ਇਹ ਪ੍ਰਚਾਰ ਕਰੇ, ਉਹ ਤਾਂ ਹੈ ਸੰਤ ਜਿਹੜਾ ਇਹਦਾ ਪ੍ਰਚਾਰ ਕਰਦਾ। ਸਾਰੇ ਡੇਰਿਆਂ ਨੂੰ, ਇਹਨਾਂ ਨੂੰ, ਮੰਦਰਾਂ ਨੂੰ, ਸਾਰੀਆਂ ਮੱਤਾਂ ਨੂੰ ਉਲਟ ਪ੍ਰਚਾਰ ਹੈ ਸੰਤ ਦਾ। ਬਾਕੀ ਮੱਤਾਂ ਸਾਰੀਆਂ ਸਾਕਤਾਂ ਦੀਆਂ ਮੱਤਾਂ ਨੇ, ਮਨਮੱਤਾਂ। ਉਹ ਇਕੱਲਾ ਹੀ ਉਲਟ ਪ੍ਰਚਾਰ ਕਰਦਾ। ਜਿਹੜਾ ਉਲਟ ਪ੍ਰਚਾਰ ਕਰਦਾ, ਕਹਿੰਦੇ ਉਹਦੀ ਸੰਗਤ ਕਰਨੀ ਚਾਹੀਦੀ ਹੈ। ਕਬੀਰ ਕਹਿੰਦਾ ਸੰਗਤ ਕਰੀਏ ਸਾਧ ਕੀ ਅੰਤ ਕਰੇ ਨਿਰਵਾਹ, ਸਾਕਤ ਸੰਗ ਨਾ ਕੀਜੀਏ। ਇਹ ਠੀਕ ਹੈ, ਸਾਕਤ ਕੋ ਪੈਸਾ ਵੀ ਹੈ, ਸਾਕਤ ਕੋ ਪਾਵਰ ਵੀ ਹੈ, ਸਾਕਤ ਦੇ ਜਿਹੜਾ ਡੇਰਾ ਉਹਨੇ ਬਣਾਇਆ ਹੋਇਆ ਉਹਦੇ ਤੇ ਸੋਨਾ, ਉਹ ਚੜਾਵਾ, ਬੰਦਿਆਂ ਦੀ ਭੀੜ, ਬੜੇ ਬੜੇ ਉੱਥੇ ਧਨਾਢ ਬੰਦੇ, ਪਾਵਰਫੁਲ ਬੰਦੇ ਉਹਦੇ ਨਾਲ ਜੁੜੇ ਹੋਏ ਨੇ, ਪਰ ਉਹਦੇ ਨਾਲ ਵਿਨਾਸ਼ ਹੋਣਾ ਬੁੱਧੀ ਦਾ।
ਜਾ ਤੇ ਹੋਏ ਬਿਨਾਹ।
ਉਹ ਤੇ ਔਗਣ ਪੈਦਾ ਹੋਣੇ ਨੇ, ਵਿਨਾਸ਼ ਹੋ ਜਾਣਾ ਗੁਣਾਂ ਦਾ, ਗੁਣ ਨਹੀਂ ਰਹਿਣਾ ਇੱਕ ਵੀ। ਜੇ ਖੋਟ ਹੁਣ 2 ਪੈਸਾ ਭਰ ਹੈ ਨਾ, ਜੇ 1% ਖੋਟ ਹੈ ਤਾਂ 90% ਖੋਟ ਹੋ ਜੂ, ਅਖੀਰ ਤੱਕ 90% ਹੋ ਜਾਣੀ ਹੈ। ਜੇ ਹੁਣ 90%, ਜੇ 10% ਖੋਟ ਹੈ ਤਾਂ 10% ਖਰਾ ਰਹਿ ਜੂਗਾ, 90% ਖੋਟ ਹੋ ਜੂ। ਹੁਣ 90% ਜਿਹੜਾ ਖਰਾ ਹੈ, ਜੇ ਸਾਕਤ ਦੀ ਸੰਗਤ ਕਰ ਲੈ 10% ਖਰਾ ਰਹਿ ਜੂ ਮਰਦੇ ਦਮ ਤੱਕ। ਜਿੰਨੀ ਖੋਟ ਸਾਕਤ ਕੋਲ ਹੈ ਸਾਰੀ ਉਹ ਮਿਲ ਜਾਣੀ ਹੈ, ਸਾਰੀ ਉਹ ਲੈ ਲੈਣੀ ਉਹਨੇ।
ਸਾਕਤ ਤਾਂ 90% ਖੋਟੇ ਨੇ, 10% ਗੱਲਾਂ ਕਰਦੇ ਨੇ ਬਸ, ਉਹ ਵੀ ਉੱਤੋਂ ਉੱਤੋਂ ਹੀ ਕਰਦੇ ਨੇ, ਉੱਤੋਂ ਉੱਤੋਂ ਕਰਦੇ ਨੇ Guru ਦੀਆਂ ਗੱਲਾਂ, ਅੰਦਰੋਂ ਇੱਕ ਵੀ ਨਹੀਂ Guru ਨਾਲ ਖੜਾ। ਸਾਕਤ ਸੰਗ ਨਾ ਕੀਜੀਏ ਜਾਤੇ ਹੋਏ ਬਿਨਾਸ਼ ਕੀਆ, ਬੁੱਧੀ ਦਾ ਨਾਸ ਹੋ ਜਾਂਦਾ ਉਹਦਾ, ਵਿਵੇਕ ਬੁੱਧੀ ਦਾ ਬਿਲਕੁਲ ਨਾਸ ਹੋ ਜਾਂਦਾ।
ਬਿਨਾਸ਼।
ਉਹ ਦੇਖ ਲੈਂਦਾ ਵੀ ਹੁਣ ਮੈਂ ਇਧਰ ਨੂੰ ਜਾ ਹੀ ਨਹੀਂ ਸਕਦਾ, ਜਾਣਾ ਹੀ ਨਹੀਂ। ਖਿਆਲ ਹੀ ਛੱਡ ਦਿੰਦਾ, ਧਾਰਮਿਕ ਬਣਨ ਦਾ ਖਿਆਲ ਹੀ ਛੁੱਟ ਜਾਂਦਾ, ਉੱਤੇ ਵਿਨਾਸ਼ ਹੋ ਜਾਂਦਾ, ਜਾਤੇ ਹੋਏ ਬਿਨਾਸ਼।
ਬਿਨਾਸ਼।
ਵਿਨਾਸ਼ਕਾਰੀ ਹੈ ਗੁਣਾ, ਔਗਣ ਪੈਦਾ ਕਰ ਦਿੰਦਾ ਹੈ, ਗੁਣਾਂ ਦਾ ਵਿਨਾਸ਼ ਹੋ ਜਾਂਦਾ, ਔਗਣ ਪੈਦਾ ਹੋ ਜਾਂਦਾ, ਇਹ ਵਿਨਾਸ਼ ਹੈ।